ਅਹਿਸਾਸ ਹੋ ਜਾਏ ਤੇ ਕੀਰਤਨ ਹੋਵੇ, ਸ਼ਬਦ ਵੀ ਗਾ ਰਹੇ ਹੋਈਏ, ਅਹਿਸਾਸ ਵੀ ਹੋਵੇ। ਉਦਣ ਵਾਲਾ ਦੀਵਾਨ ਰਜਾ ਦਿੰਦਾ, ਤ੍ਰਿਪਤ ਹੋ ਜਾਂਦਾ ਮਨ, ਮਨ ਤ੍ਰਿਪਤ ਹੋ ਜਾਂਦਾ, ਕਿਉਂਕਿ ਮਨ ਵੀ ਨਾਲ ਜੁੜਿਆ ਹੋਇਆ ਸੀ, ਅਹਿਸਾਸ ਸੀ। ਤੇ ਕਦੇ-ਕਦੇ ਕੋਈ ਇਦਾਂ ਦਾ ਦਿਨ ਆ ਜਾਏ ਜਿੱਦਣ ਅਹਿਸਾਸ ਹੋਵੇ ਨਾ, ਕੀਰਤਨ ਕਰ ਲਈਏ, ਉਹ ਜਿਹੋ ਜਿਹਾ ਕੀਤਾ ਜਿਹੋ ਜਿਹਾ ਨਾ ਕੀਤਾ, ਜਿਹੋ ਜਿਹਾ ਦੀਵਾਨ ਲਾਇਆ ਜਿਹੋ ਜਿਹਾ ਨਾ ਲਾਇਆ, ਕੋਈ ਫਾਇਦਾ ਨਹੀਂ ਹੁੰਦਾ, ਅਹਿਸਾਸ ਹੀ ਨਹੀਂ ਬਣਦਾ, ਫੀਲ ਨਹੀਂ ਬਣਦੀ। ਅੱਛਾ, ਕਈ ਵਾਰੀ ਫੀਲ ਇਹੋ ਜਿਹੀ ਬਣੂ, ਬੰਦੇ ਅੱਗੇ ਭਾਵੇਂ ਪੰਜਾਹ ਬੈਠੇ ਹੋਣ, ਅਹਿਸਾਸ ਇੰਨਾ ਕਮਾਲ ਦਾ ਬਣ ਜਾਂਦਾ, ਰੂਹ ਰੱਜ ਜਾਂਦੀ ਹੈ, ਤ੍ਰਿਪਤ ਹੋ ਜਾਂਦਾ ਮਨ। ਤੇ ਇਸੇ ਤਰ੍ਹਾਂ ਜੇ ਅਹਿਸਾਸ ਪੈਦਾ ਹੋਵੇ ਫਿਰ ਸਾਡੀ ਰੂਹ ਨੇ ਰੱਜਣਾ ਹੈ। ਕੀਰਤਨ ਕਰਨਾ ਜੇ, ਇਹ ਜ਼ਰੂਰ ਸਾਨੂੰ ਕਹਿਣਾ ਚਾਹੀਦਾ ਹੈ, ਯਾਰ ਅੱਜ ਕੀਰਤਨ ਹੋ ਤੇ ਗਿਆ ਪਰ ਫਿੱਕਾ ਹੀ ਰਹਿ ਗਿਆ ਕੰਮ, ਅਹਿਸਾਸ ਤੇ ਬਣਿਆ ਹੀ ਨਹੀਂ, ਉਹ ਪਿਆਰ ਨਾਲ ਤੇ ਮੇਰੇ ਤੋਂ ਹੋਇਆ ਹੀ ਨਹੀਂ। ਮੈਂ ਬੋਲੀ ਗਿਆ, ਮੈਂ ਗਾਈ ਗਿਆ, ਜਿਵੇਂ ਟੇਪ ਰਿਕਾਰਡ ਚੱਲਦੀ ਹੁੰਦੀ ਏ, ਇਦਾਂ ਹੀ ਕਰਤਾ ਕੀਰਤਨ, ਸ਼ਬਦ ਗਾਤਾ, ਅੰਦਰ ਨਹੀਂ ਭਿੱਜਿਆ, ਅੰਦਰ ਤੱਕ ਨਹੀਂ ਭਿੱਜਿਆ। ਜਿੰਨਾ ਚਿਰ ਅਸੀਂ ਅੰਦਰੋਂ ਭਿੱਜਦੇ ਨਹੀਂ, ਅਹਿਸਾਸ ਨਹੀਂ ਬਣਦਾ, ਗੱਲ ਨਹੀਂ ਬਣਦੀ। ਰਿਸ਼ਤਾ ਬਾਹਰ ਹੁੰਦਾ, ਅਹਿਸਾਸ ਅੰਦਰ ਹੁੰਦਾ। ਭਰਾਵੋ, ਮਾਂ ਬਾਹਰ ਹੁੰਦੀ ਹੈ, ਅਹਿਸਾਸ ਤੇ ਅੰਦਰ ਹੁੰਦਾ। ਘਰ ਵਾਲੀ ਬਾਹਰ ਹੈ, ਅਹਿਸਾਸ ਅੰਦਰ ਹੈ। ਧੀ ਪੁੱਤ ਬਾਹਰ ਹੈ, ਅਹਿਸਾਸ ਅੰਦਰ ਹੈ। ਕਲਗੀਆਂ ਵਾਲਿਆਂ ਨੂੰ ਗਿਆਂ ਨੂੰ ਕਈ ਸੌ ਸਾਲ ਹੋ ਗਏ, ਪਰ ਅਹਿਸਾਸ ਸਾਡੇ ਅੰਦਰ ਹੈ। ਉਹ ਅਹਿਸਾਸ ਤੇ ਅੰਦਰ ਹੁੰਦਾ ਹੈ, ਫੀਲ ਸਾਡੇ ਅੰਦਰ ਹੁੰਦੀ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ, ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ।
ਸੋ ਪਰਮ
ਵੇਖੋ, ਇੱਕ ਹੀ ਮਾਂ ਐ, ਐ ਖੜੀ ਹੈ ਮਾਂ, ਇੱਕ ਪੁੱਤ ਮਾਂ ਨੂੰ ਗਾਲਾਂ ਕੱਢਦਾ ਹੈ, ਇੱਕ ਮਾਂ ਤੋਂ ਜਾਨ ਵਾਰਦਾ ਹੈ। ਇੱਕ ਕਹਿੰਦਾ ਮਾਂ ਦੀ ਜਾਨ ਲੈ ਲੈਣੀ, ਮਾਰ ਦੇਣਾ ਮੈਂ ਤੇ ਪਿਓ ਆਪਣੇ ਨੂੰ, ਪਿਓ ਨੂੰ ਮਾਰ ਦੇਣਾ। ਇੱਕ ਕਹਿੰਦਾ ਪਿਓ ਮੇਰੀ ਜਾਨ ਹੈ, ਇੱਕ ਕਹਿੰਦਾ ਪਿਓ ਦੀ ਜਾਨ ਲੈਣੀ ਹੈ। ਸਮਝਿਓ, ਇੱਕ ਕਹਿੰਦਾ ਪਿਓ ਨੂੰ ਮਾਰਨਾ ਹੈ, ਇੱਕ ਕਹਿੰਦਾ ਪਿਓ ਮੇਰੀ ਜਾਨ ਹੈ। ਹੁਣ ਪਿਓ ਇੱਕੋ ਹੀ ਹੈ, ਸਾਹਮਣੇ ਖੜਾ ਹੈ, ਪਰ ਦੋਨਾਂ ਦੇ ਅੰਦਰ ਦੇ ਅਹਿਸਾਸ ਆਪੋ ਆਪਣੇ ਨੇ। ਇਦਾਂ ਹੀ ਹੈ ਨਾ, ਗੁਰੂ ਗ੍ਰੰਥ ਸਾਹਿਬ ਇੱਕੋ ਨੇ, ਅਹਿਸਾਸ ਸਾਡੇ ਆਪੋ ਆਪਣੇ ਨੇ, ਫੀਲ ਆਪੋ ਆਪਣੀ। ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਵੇਖ ਕੇ ਹੀ ਅੱਖ ਚੋਂ ਪਾਣੀ ਆਉਣ ਲੱਗ ਜਾਂਦਾ, ਧੰਨ ਗੁਰੂ ਗ੍ਰੰਥ ਸਾਹਿਬ, ਲੈ ਅੱਜ ਤੁਸੀਂ ਫੇਰ ਦਰਸ਼ਨ ਦੇ ਦਿੱਤੇ।
ਉਹ ਐ ਹੋ ਜਾਂਦਾ। ਇੱਕ ਲਾਈਨ 'ਚ ਲੱਗਿਆ, ਐ ਰੱਖਿਆ ਦਸ ਰੁਪਈਏ, ਮੱਥਾ ਟੇਕਿਆ, ਲੰਘ ਗਿਆ, ਅਹਿਸਾਸ ਹੋਇਆ ਹੀ ਨਹੀਂ ਕੋਈ, ਕੋਈ ਨਹੀਂ ਅਹਿਸਾਸ ਹੋਇਆ, ਲੰਘ ਗਿਆ, ਬਸ ਲਾਈਨ 'ਚ ਲੱਗ ਗਿਆ, ਲੰਘ ਗਿਆ। ਅਹਿਸਾਸ। ਅਨੰਦਪੁਰ ਸਾਹਿਬ ਗਿਆ, ਸਰੀਰ ਮੱਥਾ ਟੇਕ ਰਿਹਾ, ਮਨ 'ਚ ਅਹਿਸਾਸ ਹੈ, ਫਿਰ ਸਵਾਦ ਆਊ। ਸਰਹੰਦ ਗਿਆ Fatehgarh Sahib, ਸਰੀਰ ਮੱਥਾ ਟੇਕ ਰਿਹਾ, ਮਨ ਅਹਿਸਾਸ ਦਾ ਭਰਿਆ ਪਿਆ, ਭਰਿਆ ਪਿਆ। ਵੇਖੀ ਫਿਰ ਨਜ਼ਾਰਾ ਆਉਂਦਾ। ਅਹਿਸਾਸ ਚਾਹੀਦਾ ਹੈ। ਜਿਸ ਰਿਸ਼ਤੇ ਦੇ ਵਿੱਚੋਂ ਨਿੱਘ ਮਰ ਗਿਆ ਨਾ ਗੁਰਮੁਖੋ, ਰਿਸ਼ਤੇ ਦਾ ਨਿੱਘ ਮਰ ਗਿਆ, ਫੀਲ ਮਰ ਗਈ। ਜ਼ਿੰਦਗੀ 'ਚ ਵੱਡੀ ਚੀਜ਼ ਹੈ ਫੀਲ, ਫੀਲ, ਅਹਿਸਾਸ। ਜੇ ਮਰ ਗਿਆ ਤੇ ਅਸੀਂ ਖਤਮ ਆ, ਅਹਿਸਾਸ ਹੀ ਕੋਈ ਨਹੀਂ। ਤੇ ਜੇ ਸਾਡਾ ਗੁਰੂ ਸਾਹਿਬ ਦੇ ਪ੍ਰਤੀ ਅਹਿਸਾਸ ਜਾਗਦਾ ਫਿਰ ਤੇ ਯਾਰ ਸਾਡਾ ਰਿਸ਼ਤਾ ਕਾਇਮ, ਜੇ ਨਹੀਂ ਜਾਗਦਾ ਫੀਲ ਹੀ ਕੋਈ ਨਹੀਂ, ਫਿਰ ਐਵੇਂ ਹੀ ਆ ਕੰਮ ਸਾਡਾ। ਫਿਰ ਤੇ ਇਕੱਠੇ ਇਕੱਠੇ ਤੁਰੇ ਫਿਰਦੇ ਆ, ਗੱਲਾਂ ਜ਼ਰੂਰ ਕਰਦੇ ਆ, ਪਰ ਆਨੰਦ ਨਹੀਂ ਕੋਈ ਆਏਗਾ। ਤੇ ਭੈਣਾਂ ਭਰਾਵਾਂ ਨੂੰ ਸਭ ਨੂੰ ਬੇਨਤੀ ਹੈ, ਇਹ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਅਹਿਸਾਸ ਦਿਓ, ਫੀਲ ਦਿਓ, ਪ੍ਰੇਮ ਦਿਓ, ਮਨ ਭਰਿਆ ਭਰਿਆ ਰਵੇ। ਮੈਂ ਰੁੱਖਾ ਜਿਹਾ ਮੱਥਾ ਨਾ ਟੇਕਾਂ, ਰੁੱਖਾ ਮੱਥਾ ਟੇਕਾਂ ਮੈਨੂੰ ਪਤਾ ਹੀ ਨਾ ਲੱਗੇ। ਤੇ ਮੇਰੇ ਨਾਲ ਇਦਾਂ ਕਦੇ ਕਦੇ ਬਣਦੀ ਹੈ, ਕੀਰਤਨ ਸਾਰਾ ਦੀਵਾਨ ਲਾ ਲਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਤੇ ਮੈਂ ਸੱਚੀ ਕਹਿ ਰਿਹਾ, ਮੈਂ ਸਵੇਰੇ ਜੇ ਬੈਠੂੰ ਮਹਾਰਾਜ ਦੇ ਚਰਨਾਂ 'ਚ ਤੇ ਮੈਂ ਇਹ ਪੱਕਾ ਕਹਿਣਾ ਹੁੰਨਾ, ਮਹਾਰਾਜ ਹੋਰ ਸਭ ਕੁਝ ਖੋਵੋ ਪਰ ਇਹ ਚੀਜ਼ ਨਾ ਖੋਇਓ, ਫੀਲ ਨਹੀਂ ਮਰਨੀ ਚਾਹੀਦੀ। ਜਿਸ ਦਿਨ ਫੀਲ ਨਹੀਂ ਆਉਂਦੀ ਉਦਣ ਦੀਵਾਨ ਜਿਹੋ ਜਿਹਾ ਲੱਗਿਆ ਜਿਹੋ ਜਿਹਾ ਨਾ ਲੱਗਿਆ। ਅਹਿਸਾਸ ਜਿੱਦੇ ਮਰ ਜਾਂਦਾ ਉਹਦੇ ਕੀਰਤਨ ਦਾ ਕੋਈ ਸਵਾਦ ਨਹੀਂ, ਫਿਰ ਤੇ ਫਿਰ ਤੇ ਫਾਰਮੈਲਿਟੀ ਹੈ, ਬੱਧਾ ਚੱਟੀ, ਫਾਰਮੈਲਿਟੀ, ਟਾਈਮ ਪਾਸ। ਤੇ ਮੇਰਾ ਮੰਨਣਾ ਇਹ ਹੈ, ਕਿਸੇ ਹੋਰ ਨਾਲ ਟਾਈਮ ਪਾਸ ਲੱਖ ਵਾਰੀ ਕਰੀਏ, ਗੁਰੂ ਗ੍ਰੰਥ ਸਾਹਿਬ ਨਾਲ ਕਿਉਂ ਟਾਈਮ ਪਾਸ ਕਰਦੇ ਹਾਂ? ਗੁਰੂ ਸਾਹਿਬ ਨਾਲ, ਕੀਰਤਨ ਨਾਲ, ਇੱਥੇ ਤੇ ਪਿਆਰ ਹੀ ਹੋਣਾ ਚਾਹੀਦਾ ਸਾਡੇ ਅੰਦਰ।
ਹੁਣ ਜੇ ਇਹ ਵਿਸ਼ੇ ਤੇ ਤੁਸੀਂ ਵਿਚਾਰ ਕਰੋਗੇ ਹੌਲੀ ਹੌਲੀ ਫਿਰ ਫੀਲ ਸਾਡੀ ਵੀ ਬਣਨ ਲੱਗ ਜੂ। ਮੈਂ ਅਰਦਾਸ 'ਚ ਖੜਾ ਹੋਇਆ, ਮੇਰੇ ਮਨ ਨੂੰ ਕੋਈ ਫੀਲ ਵੀ ਤੇ ਆਈ ਹੈ ਕਿ ਨਹੀਂ? ਐਂ ਤੇ ਨਹੀਂ ਖੜਾ ਹੋ ਗਿਆ, ਮੱਥਾ ਟੇਕ ਲਿਆ, ਖੜਾ ਹੋ ਗਿਆ, ਜਕਾਰਾ ਲੱਗ ਗਿਆ, ਅਰਦਾਸ ਹੋ ਗਈ, ਨਿਕਲ ਗਏ ਘਰ ਨੂੰ। ਫੀਲ ਵੀ ਆਈ ਕਿ ਨਹੀਂ ਕੋਈ? ਹੁਕਮਨਾਮਾ ਸੁਣਿਆ ਜਾ ਰਿਹਾ, ਕੋਈ ਅਹਿਸਾਸ ਵੀ ਆਇਆ, ਫੀਲ ਵੀ ਆਈ? ਦੀਵਾਨ ਚੱਲ ਰਿਹਾ ਹੈ, ਕੋਈ ਅੰਦਰ ਮੇਰੇ ਅੰਦਰ ਟੁੰਬਿਆ, ਕੋਈ ਅੰਦਰ ਅੰਦਰ ਵੀ ਕੋਈ ਹਿੱਲਿਆ ਕੁਛ? ਜਜ਼ਬਾਤਾਂ ਦੇ ਤਾਰ ਖੜਕੇ ਕਿ ਨਹੀਂ? ਤਾਂ ਮੈਂ ਕਹਿੰਦਾ ਕਦੇ ਭੁੱਲੇ ਨਾ ਤੇਰੀ ਯਾਦ ਪਿਆਰਿਆ ਰਹੇ ਵੱਜਦੀ ਉਹ ਅੰਦਰ ਤਾਰ ਖੜਕੇ, ਤਾਰ ਖੜਕੇ ਅੰਦਰ ਅੰਦਰ ਤਾਰ ਜੀ ਖੜਕਦੀ ਰਵੇ, ਅੰਦਰ ਘੰਟੀ ਜੀ ਵੱਜਦੀ ਰਵੇ।
ਤੇਰੀ ਤਾਰ।
ਤੇ ਜੇ ਅੰਦਰ ਅਹਿਸਾਸ ਨਾ ਬਣੇ, ਮੱਥੇ ਲੱਖ ਟੇਕੀ ਜਾਓ। ਗੁਰੂ ਗ੍ਰੰਥ ਸਾਹਿਬ ਕਹਿੰਦੇ ਅਪਰਾਧੀ ਦੂਣਾ ਨਿਮੈ ਜਿਉ ਹੰਤਾ ਮਿਰਗਾਏ। ਪੁੱਛਤ ਪਥਕ ਤਹਿ ਮਾਰਗ ਨਾ ਧਾਰੈ ਪਗ ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਕਹਿ ਜਾਈਏ। ਗੱਲਾਂ ਨਾਲ ਕੀ ਹੋ ਜੂ? ਇੱਕ ਫਿਰ ਹੈ ਘਨੇਰੇ ਕਰਹਿ ਗੱਲਾਂ ਗੱਲੀ ਕਿਨੈ ਨਾ ਪਾਇਆ। ਫਿਰ ਤੇ ਜੋ ਮਰਜ਼ੀ ਕਰੀ ਜਾਓ, ਗੱਲੀ ਅਸੀਂ ਚੰਗੀਆਂ, ਆਚਾਰੀ ਬੁਰੀਆਂ ਹਾਂ, ਮਨੋਂ ਕਸੁੱਧਾ ਕਾਲੀਆਂ, ਬਾਹਰ ਚਿਟਵੀਆਂ ਹਾਂ। ਅਹਿਸਾਸ ਹੈ ਨਹੀਂ ਕੋਈ, ਫੀਲ ਹੈ ਨਹੀਂ ਕੋਈ। ਚਲੋ ਲੰਗਰ ਲੱਗਿਆ, ਲੰਗਰ ਲੱਗਿਆ, ਓਏ ਲੰਗਰ ਲੱਗਿਆ, ਚਲੋ ਚਲੋ ਜਕਾਰੇ ਜਕੂਰੇ ਲਾ ਕੇ ਘਰ ਨੂੰ ਆ ਗਏ, ਲੱਗ ਗਿਆ ਲੰਗਰ। ਮੈਂ ਕਹਿੰਦਾ ਜ਼ਿੰਦਗੀ 'ਚ ਇੱਕ ਵਾਰੀ ਲਾਇਆ ਲੰਗਰ ਵੀ ਬਹੁਤ ਹੁੰਦਾ ਜੇ ਕਿਤੇ ਰੂਹ ਨਾਲ ਲੱਗ ਜੇ। ਅਸੀਂ ਤੇ ਪੰਜ ਪੰਜ ਘੁੱਟ ਅੰਮ੍ਰਿਤ ਦੇ ਪੀਨੇ ਆ, ਘੁੱਟ ਤੇ ਇੱਕੋ ਹੀ ਬਥੇਰਾ ਜੇ ਕਿਤੇ ਰੂਹ ਨਾਲ ਪੀ ਲਈਏ, ਅਹਿਸਾਸ ਹੋਵੇ ਨਾਲ, ਫੀਲ ਹੋਵੇ। ਇੱਕ ਘੁੱਟ ਅੰਦਰ ਜਾਵੇ, ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਇਹ ਸੁਣੋ ਗੁਰਮੁਖੋ, ਇਹ ਘੁੱਟ ਅੰਮ੍ਰਿਤ ਦਾ, ਪਤਾਸਿਆਂ ਦਾ ਪਾਣੀ ਨਾ ਨਾ ਨਾ, ਪ੍ਰੇਮ ਦਾ ਘੁੱਟ ਸਮਝ ਕੇ ਬੜੀ ਵੱਡੀ ਚੀਜ਼ ਹੈ। ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਇੱਕ ਮੁੱਠੀ ਖਾ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੀ ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ। ਜੇ ਕਿਤੇ ਗੋਲੀਆਂ ਦੇ ਪਰਖਣੇ ਦੀ ਲੋੜ ਪੈ ਜਾਏ, ਹੱਸ ਹੱਸ ਛਾਤੀਆਂ ਨੂੰ ਡਾਵੇ ਤੇਰਾ ਖਾਲਸਾ।
ਡਾਵੇ ਤੇਰਾ
ਪਰ ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ, ਪ੍ਰੇਮ ਦਾ ਬਾਟਾ, ਧਿਆਨ ਨਾਲ ਸੁਣਿਓ, ਪ੍ਰੇਮ ਦਾ ਘੁੱਟ।
ਇੱਕੋ ਹੀ ਸੰਤਾਂ ਦੇ ਦਰਸ਼ਨ ਕਰਨ ਦਸ ਬੰਦੇ ਗਏ, ਇੱਕ ਇੱਕ ਰੱਜ ਕੇ ਆਇਆ, ਇੱਕ ਗੱਲਾਂ ਕਰੀ ਜਾਂਦਾ ਕੀ ਬਾਬੇ, ਦੂਜਾ ਕਹਿੰਦਾ ਕੀ ਓਏ ਕਿਵੇਂ ਐ ਕਿਵੇਂ ਐ, ਇੱਕ ਰੱਜ ਕੇ ਆਇਆ। ਇਹਨਾਂ ਨੂੰ ਸੰਤਾਂ ਨੇ ਨਹੀਂ ਰਜਾਇਆ। ਜਿਹੜਾ ਇੱਕ ਦੋ ਰੱਜ ਕੇ ਆਏ ਨੇ, ਇਹਨਾਂ ਨੂੰ ਸੰਤਾਂ ਨੇ ਕੁਛ ਨਹੀਂ ਕੀਤਾ, ਇਹਨਾਂ ਦੇ ਪ੍ਰੇਮ ਨੇ ਇਹਨਾਂ ਨੂੰ ਰਜਾਇਆ। ਪ੍ਰੇਮ ਇਹਨਾਂ ਦੇ ਅੰਦਰ ਪੈਦਾ ਹੋ ਗਿਆ, ਇਹਦੀ ਰੂਹ ਰੱਜ ਗਈ, ਦੂਜੇ ਉਵੇਂ ਹੀ ਆ ਗਏ। ਉਹ ਗੱਲ ਤੇ ਸਾਰੀ ਸਾਡੇ ਪ੍ਰੇਮ ਦੀ ਹੈ, ਸਾਡੇ ਅੰਦਰ ਪੈਦਾ ਹੋਵੇ। ਹੋ ਜੇ ਕੁੱਤੇ ਤੇ ਪ੍ਰੇਮ ਪੈਦਾ ਹੋ ਜੇ, ਉਹਨੂੰ ਵੇਖ ਵੇਖ ਕੇ ਖੁਸ਼ ਹੋਈ ਜਾ, ਨਾ ਹੋ ਤੇ ਬਾਪੂ ਨੂੰ ਘਰੋਂ ਕਾ ਬਾਹਰ ਕੱਢ ਦੇ, ਇਹ ਤੇ ਤੇਰੇ ਤੇ ਹੈ। ਘਰ ਦਾ ਜੀ ਬਣਾ ਕੇ ਰੱਖ ਲੈ, ਭਾਵੇਂ ਕੁੱਤੇ ਨੂੰ ਰੱਖ ਲੈ, ਘਰੋਂ ਕੱਢ ਦੇ ਚਾਹੇ ਬਾਪੂ ਨੂੰ ਕੱਢ ਦੇ, ਇਹ ਤੇ ਤੇਰੇ ਤੇ ਹੈ। ਓਏ ਆਪਣਾ ਬਣਾ ਲੈ, ਕਲਗੀਆਂ ਵਾਲੇ ਦੀ ਫੋਟੋ ਨਾਲ ਗੱਲਾਂ ਕਰਕੇ ਆਪਣਾ ਬਣਾਈ ਰੱਖ, ਜੇ ਨਹੀਂ ਆਪਣਾ ਬਣਾਉਣਾ, ਉਹ ਵੀ ਹੈਗਾ ਸੀ ਜਿਹਨੇ ਛੁਰਾ ਮਾਰਤਾ ਸੀ ਪੇਟ 'ਚ ਜਾ ਕੇ। ਗੁਰੂ ਗੋਬਿੰਦ ਸਿੰਘ ਦੇ ਪੇਟ ਦੇ ਵਿੱਚ ਛੁਰਾ ਮਾਰ ਕੇ ਅੰਤੜੀਆਂ ਚੀਰ ਗਿਆ ਸੀ ਬੰਦਾ, ਉਹ ਵੀ ਤੇ ਸੀ। ਇੱਕ ਉਹ ਹੈ ਜਿਹੜਾ ਫੋਟੋ ਨਾਲ ਗੱਲਾਂ ਕਰਕੇ ਵੀ ਰੱਜਿਆ ਰਹਿੰਦਾ, ਕਹਿੰਦੇ ਤੂੰ ਨਹੀਂ ਤੇ ਤੇਰੀ ਤਸਵੀਰ ਹੀ ਸਹੀ, ਤੇਰੀ ਫੋਟੋ ਹੀ ਸਹੀ, ਉਹ ਉਹਦੇ ਨਾਲ ਹੀ ਖੁਸ਼ ਹੈ। ਕਰਮੀ ਆਪੋ ਆਪਣੀ, ਕਿ ਨੇੜਾ ਹੈ ਕਿ ਦੂਰ। ਦੂਰ ਹੋਣਾ ਹੈ ਤਾਂ ਵੀ ਆਪਣੇ ਕਰਮਾਂ ਕਰਕੇ, ਨੇੜੇ ਹੋਣਾ ਹੈ ਤਾਂ ਵੀ ਆਪਣੇ ਕਰਮਾਂ ਕਰਕੇ। ਫੀਲ ਤੇ ਆਪੋ ਆਪਣੀ ਹੈ। ਮਾਂ ਇੱਕੋ ਹੀ ਹੈ ਪਰ ਪੁੱਤਾਂ ਦੇ ਅੰਦਰ ਫੀਲ ਆਪੋ ਆਪਣੀ ਹੈ। ਪਿਓ ਇੱਕੋ ਹੀ ਹੁੰਦਾ, ਫੀਲ ਆਪੋ ਆਪਣੀ ਹੈ। ਗੁਰੂ ਇੱਕੋ ਹੀ ਹੈ ਪਰ ਹਰ ਸਿੱਖ ਦੀ ਫੀਲ ਆਪੋ ਆਪਣੀ ਹੈ। ਤੇ ਗੁਰੂ ਨਾ ਚੈੱਕ ਕਰਦਾ ਰਹੀਂ, ਫੀਲ ਚੈੱਕ ਕਰ ਲਈ ਹੈਗੀ ਹੈ ਕਿ ਨਹੀਂ। ਫੀਲ ਬਣਾ ਲੈ, ਭਾਵੇਂ ਉਹਨਾਂ ਨੂੰ ਗਿਆਂ ਨੂੰ ਤਿੰਨ ਸੌ ਤੋਂ ਵੱਧ ਸਾਲ ਹੋ ਗਏ, ਉਹ ਤੇਰੇ ਲਈ ਅੱਜ ਵੀ ਨੇ। ਤੇ ਜੇ ਫੀਲ ਨਹੀਂ ਅੱਜ ਵੀ ਹੋਣ ਸਾਡੇ ਲਈ ਤਾਂ ਵੀ ਹੈ ਨਹੀਂ। ਗੱਲ ਤੇ ਸਾਡੀ ਹੈ। ਜਿਹੜਾ ਕਹਿੰਦੇ ਨੇ ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨਾ ਲੱਗਈ ਜੋ ਬਾਂਸ ਬਜਾਈਐ ਫੂਕ। ਜੇ ਅਸੀਂ ਅਕਲ ਦੇ ਅੰਨੇ ਰਵਾਂਗੇ ਤੇ ਗੁਰੂ ਜੋ ਮਰਜ਼ੀ ਕਹੀ ਜਾਏ। ਸੋ ਭਾਈ ਕਈਆਂ ਨੂੰ ਅੱਜ ਵੀ ਰੱਜ ਹੋ ਜਾਂਦਾ ਹੈ ਪਾਪਾ ਸ਼ਾਹ ਦਾ ਨਾਂ ਲੈ ਕੇ, ਉਹ ਆਪਣੇ ਆਪ ਨੂੰ ਗੁਰੂ ਸਾਹਿਬ ਨਾਲ ਜੋੜ ਕੇ ਰੱਖਦੇ ਆ। ਮੈਂ ਉਹਨਾਂ ਦਾ, ਮੈਂ ਸਤਿਗੁਰ ਦਾ। ਤੇ ਮੈਂ ਇਹ ਆਪ ਜੀ ਦੇ ਚਰਨਾਂ 'ਚ ਬੇਨਤੀ ਜਿੰਨੀ ਵੀ ਕੀਤੀ ਹੈ, ਇਹਨੂੰ ਦੁਬਾਰਾ ਸੁਣਿਓ ਨੈੱਟ ਤੋਂ ਕੱਢ ਕੇ, ਤੇ ਇਹ ਚੇਤਾ ਰੱਖਣਾ ਹੈ, ਅੱਜ ਮੈਂ ਦੀਵਾਨ 'ਚ ਗਿਆ, ਮੇਰੀ ਫੀਲ ਬਣੀ, ਅਹਿਸਾਸ ਬਣਿਆ ਕੋਈ ਕਿ ਕੰਨ ਰਸ ਸੀ।
ਕੰਨਾਂ ਨੇ ਸੁਣ ਲਿਆ, ਕੰਨ ਰਸ ਜਿਹਾ ਬਣ ਗਿਆ, ਘਰ ਨੂੰ ਗਏ, ਗੱਲ ਖਤਮ। ਇਹ ਨਹੀਂ, ਜੇ ਰੂਹ ਦਾ ਰੱਜ ਚਾਹੁੰਦਾ ਭਾਈ, ਫਿਰ ਅੰਦਰ ਵਸਾਉਣ ਦੀ ਕੋਸ਼ਿਸ਼ ਕਰੀਏ, ਉਹ ਫੀਲ ਬਣਾਈਏ, ਉਹ ਅਹਿਸਾਸ ਬਣਾਈਏ, ਤੇ ਸਾਨੂੰ ਆਨੰਦ ਆਉਣਾ ਹੈ, ਸਾਡਾ ਰੱਜ ਹੋਣਾ ਹੈ ਸਾਡੇ ਅਹਿਸਾਸ ਦੇ ਨਾਲ, ਸਾਡੀ ਫੀਲ ਦੇ ਨਾਲ। ਅਹਿਸਾਸ ਬਣਿਆ ਰਹੇ, ਫੀਲ ਬਣੀ ਰਹੇ। ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ, ਮੈਂ ਰਾੜਾ ਸਾਹਿਬ ਰਿਹਾ ਨਾ ਤੇ ਮੈਂ ਬੱਚਾ ਸੀ, ਬਹੁਤ ਛੋਟਾ ਸੀ, ਤੇ ਜਦੋਂ ਤੱਕ ਮੈਂ ਹੋਸ਼ ਸੰਭਾਲੀ ਉਹ ਚਲੇ ਗਏ ਨੜਿਨਵੇਂ ਚ, ਨੜਿਨਵੇਂ ਚ। ਜਦੋਂ ਤੱਕ ਮੇਰੀ ਅਕਲ ਕੰਮ ਕਰਨ ਲੱਗੀ, ਦਿਮਾਗ ਚੱਲਿਆ, ਉਦੋਂ ਉਹ ਚਲੇ ਗਏ। ਜਿੰਨਾ ਚਿਰ ਰਹੇ ਅਹਿਸਾਸ ਹੀ ਅਹਿਸਾਸ ਸੀ, ਬੱਚਾ ਸੀ ਨਾ, ਉਮਰ ਛੋਟੀ ਸੀ। ਤੇ ਜਿੰਨਾ ਅਹਿਸਾਸ ਬੱਚੇ ਕੋਲ ਹੁੰਦਾ, ਵੱਡੇ ਕੋਲ ਨਹੀਂ ਹੁੰਦਾ। ਫੀਲ ਉਦੋਂ ਬੱਚਾ ਸੀ, ਬਚਪਨਾ ਸੀ, ਅਹਿਸਾਸ ਹੀ ਅਹਿਸਾਸ ਸੀ, ਪਿਆਰ ਹੀ ਪਿਆਰ ਸੀ, ਦੂਜੀ ਗੱਲ ਦਿਮਾਗ 'ਚ ਆਈ ਹੋਈ ਨਹੀਂ ਸੀ ਕਦੇ। ਤੇ ਅਹਿਸਾਸ ਜਿਹੜਾ ਨਾ, ਇਹ ਬਣਿਆ ਰਹਿਣਾ ਚਾਹੀਦਾ ਹੈ। ਸੋ ਇਤਿਹਾਸ ਦੇ ਨਾਲ ਅਹਿਸਾਸ ਜੋੜੋ, ਬਾ ਫਿਰ ਸੇਵਾ ਹੈ, ਫਿਰ ਨਜ਼ਾਰਾ ਹੀ ਨਜ਼ਾਰਾ। ਬੰਦਾ ਚਿਮਟਾ ਵਜਾ ਰਿਹਾ, ਮੈਂ ਇਹਨਾਂ ਨਾਲ ਗੱਲ ਕਰਦਾ ਹੁੰਨਾ ਮੇਰੇ ਜਥੇ ਨਾਲ, ਚਿਮਟਾ ਵਜਾ ਰਿਹਾ, ਇੱਕ ਤੇ ਹੈ ਮੇਰੀ ਨੌਕਰੀ ਹੈ, ਮੇਰੀ ਡਿਊਟੀ ਹੈ, ਮੇਰਾ ਕੰਮ ਹੈ, ਲੋਹਾ ਫੜਾਤਾ ਕੁੱਟੀ ਚੱਲੋ, ਲੋਹਾ ਫੜਾਤਾ ਕੁੱਟੀ ਚੱਲੋ। ਇੱਕ ਤੇ ਇਹ ਹੈ, ਇੱਕ ਇਹ ਹੈ ਪਾਤਸ਼ਾਹ ਕਿਸੇ ਦੀ ਜ਼ਿੰਦਗੀ ਬਣੇਗੀ, ਕੋਈ ਸੁਧਰੇਗਾ, ਤੁਹਾਡੇ ਨਾਲ ਪਿਆਰ ਕਰੇਗਾ। ਇੱਕ ਕੀਰਤਨ ਹੋ ਰਿਹਾ, ਮੈਂ ਉਹਦੇ ਵਿੱਚ ਭਾਗ ਲੈ ਰਿਹਾ, ਸ਼ੁਕਰ ਹੈ ਤੁਸੀਂ ਤਰਸ ਕਰਕੇ ਮੇਰੇ ਤੋਂ ਇਹ ਸੇਵਾ ਲੈ ਰਹੇ ਹੋ। ਇਹ ਭਾਵਨਾ ਬਣੇ, ਮੈਂ ਮੈਂ ਪਿਆਰ ਵਿੱਚ ਭਿੱਜ ਕੇ ਵਜਾਵਾਂ, ਉਹੀ ਮੇਰਾ ਚਿਮਟਾ ਮੇਰੀ ਸੇਵਾ ਹੈ, ਉਹੀ ਢੋਲਕ ਸੇਵਾ ਹੈ, ਉਹੀ ਕੀਰਤਨ ਸੇਵਾ ਹੈ। ਸਾਰੀ ਜ਼ਿੰਦਗੀ ਕਰੀ ਜੋ ਕੀਰਤਨ ਭਗਤੀ ਇਹਨੂੰ ਕਹਿੰਦੇ ਆ, ਜਦੋਂ ਨਾਲ ਭਾਵਨਾ ਬਣ ਜਾਏ ਫਿਰ ਕੀਰਤਨ ਭਗਤੀ ਬਣ ਜਾਂਦਾ ਹੈ, ਫਿਰ ਬੰਦਗੀ ਹੈ ਕੀਰਤਨ।